ਲੈਣਾ ਪੂਰਾ ਠੋਕ ਕੇ ਵੀਰਾ ਭਾਬੋ ਮੁੰਡਿਆਂ ਕੇ ਚੱਲ ਆਇਆ ਲਾਗ ਲੈਣਾ ਹਿੱਕ ਠੋਕ ਕੇ। ਵੀਰਾ ਭਾਬੋ ਮੁੰਡਿਆਂ ਕੇ ਚੱਲ ਆਇਆ।
ਆਹ ਦੇਖ ਲਓ ਦੋਸਤੋ, ਲਾੜੇ ਦੀਆਂ ਸਾਲੀਆਂ ਨੇ ਕਰ ਦਿੱਤਾ ਆਹ ਕੰਮ। ਬਰਾਤ ਅੰਦਰ ਵੜਨ ਤੋਂ ਪਹਿਲਾਂ ਜਦੋਂ ਸਾਲੀਆਂ ਨੇ ਲਾਇਆ ਨਾਕਾ ਤੇ ਨਾਕੇ ਉੱਤੇ ਲੱਗੀਆਂ ਲਾੜੇ ਦੀਆਂ ਸਾਲੀਆਂ ਨੱਚਣ ਤੇ ਰੱਖੀ ਮੰਗ, ਜਿੱਥੇ ਕਿ ਦੋਸਤੋ ਲਾੜਾ ਵੀ ਬੇਹੱਦ ਹੈਰਾਨ ਹੋ ਗਿਆ। ਤੇ ਤੁਸੀਂ ਵੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਲਾੜੇ ਦੀਆਂ ਸਾਲੀਆਂ ਜੋ ਕਿ ਬੇਹੱਦ ਵਿਆਹ ਵਿੱਚ ਨੱਚ ਰਹੀਆਂ ਹਨ ਤੇ ਲਾੜੇ ਵੱਲੋਂ ਪੈਸਿਆਂ ਦੀ ਵੀ ਮੰਗ ਕਰ ਰਹੀਆਂ ਹਨ, ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਆਓ ਤੁਹਾਨੂੰ ਪਹਿਲਾਂ ਇਸ ਵੀਡੀਓ ਦੀ ਇੱਕ ਹੋਰ ਨਿੱਕੀ ਜਿਹੀ ਝਲਕ ਦਿਖਾ ਦਈਏ, ਜੋ ਕਿ ਤੁਹਾਨੂੰ ਵੀ ਸੋਚਣ ਦੇ ਲਈ ਕਰ ਦੇਵੇਗੀ ਹੈਰਾਨ। ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ।